ਪਾਕਿਸਤਾਨ ਵੱਲ ਇੱਕ ਵਾਰ ਫਿਰ ਦੋਸਤੀ ਦਾ ਹੱਥ ਵਧਾਉਂਦਿਆਂ ਭਾਰਤ ਨੇ ਪਾਕਿਸਤਾਨ ਦੇ ਉਨਤਾਲੀ ਕੈਦੀਆਂ ਨੂੰ ਰਿਹਾ ਕੀਤਾ ਹੈ। ਇਨ੍ਹਾਂ ਕੈਦੀਆਂ 'ਚ ਅਕਬਰ ਦੁਰਾਨੀ ਵੀ ਸ਼ਾਮਲ ਹੈ, ਜੋ ਆਪਣੀ ਪਤਨੀ ਖਾਤਰ ਭਾਰਤ 'ਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਸੀ। ਅਕਬਰ ਦੁਰਾਨੀ ਨੇ ਵੀਜ਼ਾ ਦਾ ਸਮਾਂ ਵਧਾਉਣ ਲਈ ਅਰਜ਼ੀ ਵੀ ਲਗਾਈ ਸੀ, ਪਰ ਵੀਜ਼ਾ ਮਿਆਦ ਨਾ ਵੱਧ ਸਕਣ ਕਰਕੇ ਉਸ ਨੂੰ ਭਾਰਤ 'ਚ ਗ੍ਰਿਫਤਾਰ ਕਰ ਲਿਆ ਗਿਆ। ਲਗਭਗ ਇੱਕ ਸਾਲ ਜੇਲ੍ਹ 'ਚ ਰਹਿਣ ਤੋਂ ਬਾਅਦ ਉਸ ਦੀ ਰਿਹਾਈ ਹੋਈ ਹੈ। ਕੈਦੀਆਂ ਨੂੰ ਅਟਾਰੀ ਸਰਹੱਦ ਰਾਹੀਂ ਪਾਕਿਸਤਾਨ ਵਾਪਸ ਭੇਜ ਦਿੱਤਾ ਗਿਆ।
और मतलब अपने वीज़े ख़त्म होने से दो महीने पहले अप्लाई किया, वो ना तो वीज़ा लगाया उन्होंने और ना कोई जवाब दिया और मुझे छब्बीस दिन ओवर हो गए। उन, उन्होंने मुझे गलत फहमी में रखा, छब्बीस दिन ओवर हो गए तो ओवर स्टे के इल्ज़ाम में उन्होंने मुझे जो है ना जेल भेज दिया। ग्यारह महीने बीस दिन में जेल में रहा और ग्यारह महीने बीस दिन जो है वो डिसीजन हुआ, एक साल की मुझे सज़ा हुई और छः दिन में मैं जेल से बाहर आ गया।
ਅਕਬਰ ਦੁਰਾਨੀ ਹਾਲੇ ਵੀ ਭਾਰਤ ਸਰਕਾਰ ਨੂੰ ਇਹੋ ਗੁਹਾਰ ਲਗਾ ਰਿਹਾ ਹੈ ਕਿ ਕਿਸੇ ਤਰ੍ਹਾਂ ਉਸ ਨੂੰ ਭਾਰਤ ਦਾ ਵੀਜ਼ਾ ਦਿਵਾਇਆ ਜਾਵੇ ਤਾਂ ਜੋ ਉਹ ਆਪਣੀ ਪਤਨੀ ਦੇ ਨਾਲ ਇਸੇ ਮੁਲਕ 'ਚ ਰਹਿ ਸਕੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।